ਲੁਧਿਆਣਾ ਟਿੱਬਾ ਰੋਡ ਤੇ ਸਥਿਤ ਗੋਪਾਲ ਨਗਰ ਇਲਾਕੇ ਤੋਂ ਇੱਕ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਵੱਲੋਂ ਇੱਕ ਸੱਤ ਸਾਲਾ ਬੱਚੀ ਨਾਲ ਹੈਵਾਨੀਅਤ ਦੀ ਹੱਦਾਂ ਪਾਰ ਕਰਨ ਕਰਕੇ ਬਲਾਤਕਾਰ ਕੀਤਾ ਗਿਆ। ਆਰੋਪੀ ਨੇ ਜਦੋਂ ਇਸ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ, ਉਸ ਵੇਲੇ ਬੱਚੀ ਦਾ ਪਿਤਾ ਕੰਮ ਤੇ ਗਿਆ ਹੋਇਆ ਸੀ। ਪਿਤਾ ਦੇ ਘਰ ਆਉਣ ਤੇ ਲਹੂ ਲੁਹਾਨ ਬੱਚੀ ਨੇ ਉਸ ਨਾਲ ਹੋਈ ਦਰਿੰਦਗੀ ਬਾਰੇ ਦੱਸਿਆ ਤਾਂ ਉਸ ਦੇ ਪਿਤਾ ਨੇ ਮੁਹੱਲੇ ਦੇ ਲੋਕਾਂ ਨਾਲ ਗੱਲਬਾਤ ਕੀਤੀ, ਜਿਸ ਤੋਂ ਬਾਅਦ ਲੋਕਾਂ ਨੇ ਆਰੋਪੀ ਨੂੰ ਲੱਭ ਕੇ ਉਸ ਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਕੀਤੀ। ਛਿੱਤਰ ਪਰੇਡ ਕਰਨ ਤੋਂ ਬਾਅਦ ਥਾਣਾ ਟਿੱਬਾ ਦੀ ਪੁਲਿਸ ਦੇ ਹਵਾਲੇ ਵੀ ਕੀਤਾ। ਉਧਰ ਦੂਜੇ ਪਾਸੇ ਪੀੜਤ ਬੱਚੀ ਨੂੰ ਇਲਾਜ ਲਈ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਬੱਚੀ ਬੁਰੀ ਤਰ੍ਹਾਂ ਡਰੀ ਹੋਈ ਹੈ। ਪੀੜਤ ਬੱਚੀ ਦੇ ਪਿਤਾ ਅਤੇ ਮੁਹੱਲਾ ਵਾਸੀਆਂ ਨੇ ਆਰੋਪ ਆਰੋਪੀ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਹੈ।
ਕੀ ਤੁਹਾਡਾ ਜੀ?
ਮੇਰਾ ਸੁਨੀਲ ਵੀਰੇ।
ਭਾਈ, ਕੀ ਇਨਸੀਡੈਂਟ ਹੋਇਆ ਇੱਥੇ, ਬੱਚੀ ਨਾਲ ਦੱਸੇ ਹੈਗਾ?
ਪੰਜ ਸਾਲ ਦੀ ਕੁੜੀ ਜਿਹੜਾ ਗਲਤ ਕੰਮ ਹੋਇਆ ਵਾ, ਜਿਹੜਾ ਬੰਦਾ ਸੀ ਫੜ ਕੇ ਰੋਡ ਤੇ ਲੈ ਕੇ ਗਏ ਆ, ਉਹਨੂੰ ਮਾਰਿਆ ਕੁੱਟਿਆ ਗਿਆ।
ਅੱਛਾ,
ਪਬਲਿਕ ਨੇ ਬਹੁਤ ਵਧੀਆ ਕੰਮ ਕੀਤਾ ਵਾ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੀ ਲੇਡੀ ਸੀਗੀ, ਉਹ ਵਿਚਾਰੀ ਇੱਕ ਮਾਤੜ ਫੈਮਿਲੀ ਸੀਗੀ, ਉਹਨੂੰ ਲੈ ਕੇ ਗਏ ਸਿਵਲ ਹਸਪੀਟਲ। ਪੁਲਿਸ ਨੇ ਜ਼ੋਰ ਕੀਤਾ ਸੀ ਉਹਨੂੰ ਲੈ ਕੇ ਜਾਣ ਦਾ, ਉਹ ਛੁਡਾ ਕੇ ਲੈ ਗਏ ਬੰਦੇ ਨੂੰ। ਉਹ ਹੁਣ ਇਸ ਵੇਲੇ ਪੁਲਿਸ ਇਹ ਟਿੱਬਾ ਰੋਡ ਹੀ ਪੈਂਦਾ, ਪ੍ਰੇਮ ਵਿਹਾਰ ਚੌਂਕ ਨੇੜੇ।
ਇਹ ਕਿਹੜਾ ਏਰੀਆ ਕਿਹੜਾ ਏਰੀਆ ਪੈਂਦਾ ਜਿੱਥੇ ਹੋਇਆ ਹੈ? ਅੱਛਾ ਅੱਛਾ, ਤੇ ਕਿੰਨੇ ਸਾਲ ਦੀ ਜਿਹੜੀ ਬ- ਬੱਚੀ ਸੀ ਜਿਹਦੇ ਨਾਲ ਜਿਹੜਾ ਇਹ ਹੋਇਆ?
ਬੱਚੀ ਵੱਧ ਤੋਂ ਵੱਧ ਪੰਜ ਜਾਂ ਛੇ ਸਾਲ ਦੀ ਕੁੜੀ ਹੋਣੀ ਹੈ, ਠੀਕ ਹੈ। ਉਹਦੇ ਫਾਦਰ ਸਾਹਿਬ ਨੂੰ ਲੈ ਕੇ ਗਏ ਗੋਦੀ 'ਚ, ਉਹਦਾ ਬਲੱਡ ਵਿਚਾਰੀ ਦਾ ਨਿਕਲਦਾ ਪਿਆ ਕੁੜੀ ਦਾ।
ਅੱਛਾ, ਤੇ ਜੇ- ਜਿਹੜਾ ਮੁਜਰਮ ਸੀਗਾ ਜਿਹਦੇ ਵੱਲੋਂ ਜਿਹੜਾ?
ਉਹਨੂੰ ਪੁਲਿਸ ਲੈ ਗਈ ਹੈ।
ਅੱਛਾ, ਉਹ ਕਿੰਨੇ ਕੁ ਸਾਲ ਦਾ ਜਿਹੜਾ ਵਿਅਕਤੀ ਸੀਗਾ ਜਿਹਨੇ?
ਉਹ ਹੋਣਾ ਯਾਰ ਮੇਰੇ ਹਿਸਾਬ ਨਾਲ ਅਠਾਈ ਤੀਹ ਸਾਲ ਦਾ ਮੁੰਡਾ ਹੋਣਾ।
ਅੱਛਾ, ਤੇ ਲੋਕਾਂ ਨੇ ਫਿਰ ਉਹਦੀ ਛਿੱਤਰਪੇਟ ਕੀਤੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ। ਪਬਲਿਕ ਨੇ ਤਸੱਲੀ ਨਾਲ ਉਹਦੇ।
ਤੇ ਹੁਣ ਪੁਲਿਸ ਆਈ ਸੀ ਮੌਕੇ ਤੇ, ਲੈ ਗਈ ਇਹਨੂੰ?
ਪੁਲਿਸ ਆ ਗਈ ਸੀ, ਪੁਲਿਸ ਆ ਕੇ ਲੈ ਗਈ ਉਹ।
ਠੀਕ ਹੈ।
ਕੀ ਨਾਮ ਹੈ ਸਰ ਤੁਹਾਡਾ, ਕਿਹੜੇ ਮਹੱਲੇ ਦਾ ਮਾਮਲਾ, ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਜੀ ਰਾਮ ਰਾਮ ਸਾਰਿਆਂ ਨੂੰ। ਮੈਂ ਜੈ ਸ਼ਕਤੀ ਨਗਰ ਟਿੱਬਾ ਰੋਡ ਤੋਂ ਹਾਂ। ਮੇਰੇ ਏਰੀਏ ਦੇ ਵਿੱਚ ਹੀ ਨਹੀਂ, ਮੇਰੇ ਨਾਲ ਦਾ ਏਰੀਆ ਲੱਗਦਾ, ਜੋ ਕਿ ਇੱਕ ਛੇ ਤੋਂ ਸੱਤ ਸਾਲ ਦੀ ਬੇਟੀ ਦੇ ਨਾਲ, ਜੋ ਕਿ ਉਸ ਬੇਰਹਿਮ ਦਿਲ ਜਿਹੜਾ, ਮੈਂ ਹੁਣ ਉਹਨੂੰ ਜਿੰਨੀਆਂ ਲਾਹਨਤਾਂ ਪਾਵਾਂ ਤੇ ਜਿੰਨੀਆਂ ਉਹਦੇ ਬਾਰੇ ਮੈਂ ਬੁਰਾਈ ਕਰਾਂ ਉਨੀ ਥੋੜ੍ਹੀ ਹੈ।
ਚੁੱਪ। ਹੂੰ। ਥੱਲੇ ਗੱਲ ਹੈ। ਹੂੰ।
ਇੱਕ ਸੱਤ ਸਾਲ ਦੀ ਬੇਟੀ ਦੇ ਨਾਲ ਉਸ ਬੰਦੇ ਨੇ ਜਿਹੜੀ ਗੰਦੀ ਹਰਕਤ ਕੀਤੀ ਹੈ, ਜੋ ਪਬਲਿਕ ਤੋਂ ਬਣਦੀ ਸੇਵਾ ਸੀ ਉਹ ਤਾਂ ਉਹਦੀ ਵੀਹ ਨਾ ਹੋ ਗਈ।
ਹੂੰ। ਹੂੰ।
ਬਾਕੀ ਟਿੱਬਾ ਥਾਣੇ ਦੇ ਵਿੱਚ ਉਹਨੂੰ ਪਹੁੰਚਾ ਦਿੱਤਾ ਹੋਇਆ, ਜੋ ਕਿ ਇਹਨਾਂ ਦਾ ਗੁਆਂਢੀ ਹੈ ਔਰ ਉਸ ਬੰਦੇ ਦੇ ਆਪ ਦੇ ਘਰੇ ਵੀ ਇੱਕ, ਹੁਣ ਮੈਂ ਕੀ ਕਵਾਂ, ਕੋਈ ਗੱਲ ਨਹੀਂ ਭਾਈ, ਰੋਵੋ ਨਾ, ਅਸੀਂ ਸਾਰੇ ਤੁਹਾਡੇ ਨਾਲ ਆ, ਇਨਸਾਫ ਦਿਵਾਵਾਂਗੇ ਤੁਹਾਨੂੰ ਪੂਰਾ।
ਹੂੰ। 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 ਹੂੰ।
ਜੋ ਕਿ ਉਸ ਟਾਈਮ ਅਸੀਂ ਉੱਥੋਂ ਆ ਰਹੇ ਹਾਂ, ਉਹਦਾ ਆਪਦਾ ਪਰਿਵਾਰ ਵੀ ਹੈਗਾ ਬੰਦੇ ਦਾ, ਜਿਸ ਬੰਦੇ ਵੱਲੋਂ ਇਹ ਹਰਕਤ ਕੀਤੀ ਗਈ ਹੈ।
ਅੱਛਾ।
ਔਰ ਇਹਨਾਂ ਦੇ ਬੇਟੇ ਨੂੰ ਇੱਕ ਪੰਜ ਰੁਪਏ ਦੇ ਕੇ ਚੀਜ਼ ਲੈਣ ਵਾਸਤੇ ਭੇਜਤਾ ਇਹਨਾਂ ਦੇ ਬੇਟੇ ਨੂੰ।
ਹੂੰ। ਕਿ ਕਿੰਨੇ ਵਜੇ ਦੀ ਘਟਨਾ ਹੈ ਜੀ ਇਹ?
ਇਹ ਆਪਣਾ ਕੁਝ ਘੰਟਾ ਡੇ- ਡੇਢ ਡੇਢ ਦੋ ਘੰਟੇ ਪਹਿਲਾਂ ਦੀ ਗੱਲ ਹੈ।
ਅੱਛਾ।
ਹਾਂਜੀ।
ਤਾਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਇਹੋ ਜਿਹੇ ਲੋਕ?
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਇਸ ਬੰਦੇ ਨੂੰ ਇੱਕ ਹੀ ਸਜ਼ਾ ਕਹਿੰਦੇ ਆ ਫਾਂਸੀ ਦੀ, ਜੇ ਨਹੀਂ ਦਿੱਤੀ ਜਾਂਦੀ ਤੇ ਕੱਲ ਫਿਰ ਮੈਂ ਟਿੱਬਾ ਰੋਡ ਆਪਣਾ ਵਧੀਆ ਤਰੀਕੇ ਨਾਲ ਇਕੱਠ ਕਰਕੇ, ਪਬਲਿਕ ਦੇ ਨਾਲ ਇਕੱਠ ਕਰਕੇ ਫਿਰ ਅਸੀਂ ਬਣਦੀ ਕਾਰਵਾਈ ਕਰਵਾਵਾਂਗੇ ਔਰ ਅਸੀਂ ਬਣਦੀ ਸਜ਼ਾ ਜੋ ਕਿ ਉਹਦੀ ਇੱਕ ਹੀ ਬਣਦੀ ਆ, ਫਾਂਸੀ।
ਇੱਕ ਮਿੰਟ।
ਬਿਲਕੁਲ, ਬਿਲਕੁਲ, ਬਿਲਕੁਲ।
ठीक है। क्या नाम है जी आपका?
पिंटू सिंह।
कौन से मोहल्ले में रहते हो?
ये गोपाल नगर चौक पे।
तो आपकी बच्ची की उम्र कितनी है? नाम मत बताना।
सात साल की।
कितनी?
सात।
अच्छा, क्या बात हुई है?
और उसके साथ मतलब कोई दुष्कर्म हुआ सर जी।
अच्छा जी।
हाँ जी, मैं काम मैं काम पे था, साढ़े आठ बजे रूम पे पहुंचा तो फिर जो हुआ वो हम लड़की डॉक्टर के पास पहले गए तो उन्होंने बोला ऐसे ऐसे हुआ।
किस हम्म। हम्म।
फिर आए, बच्ची से पूछा, बच्ची ने हमारी साफ जवाब दिया, इन्होंने ऐसा ऐसा किया।
हम्म।
हाँ, ऐसे ब्लड आने लगा। फिर हमको सब बोले कि हम अपने यार दोस्त के पास गए तो सब आए हमारे, उसको पकड़े और फिर सब बोले डॉक्टर के यहाँ लेके जाओ।
भाई ਥੱਲੇ ਕਰ थोड़ा।
मैं सीधा यहाँ आ गया।
तो जिसने गलत काम किया है, क्या वो अ, साथ में ही रहता है, पड़ोसी है?
हाँ, वो सामने रूम में रहता सर जी। अभी जल्दी रूम चेंज किया, नाम वाम मैं नहीं जानता।
अच्छा, कितनी उम्र है होगी उसकी?
उसकी लंबे परिवार वरिवार सब है सर जी, कम से कम पच्चीस तीस के ऊपर है सर।
अच्छा, आप बच्ची के पिता हो?
हाँ जी सर।
तो जो आदमी उसको पकड़ लिया मौके पे?
हम वो क्या, हम सर जी देखे नहीं कुछ, जब हम ड्यूटी पे था सर जी तो हम क्या बता सकते।
एक मिनट। तो अभी आप प्रशासन से क्या मांग करते हो?
प्रशासन से हमको इंसाफ चाहिए सर जी, बाकी कुछ नहीं हमारे।
उस बंदे का परिवार भी है ना, उसकी घरवाली भी है वहां पे।
हाँ, उसका पर हाँ, उसकी फैमिली है।
ਚਲੋ ਰੋ ਨਾ, ਕੋਈ ਬਾਤ ਨਹੀਂ ਉਹਦਾ।